ਵਾਹ, ਆ ਮਾਰੀ ਛਾਲ,
ਮਾਰੋ ਤਾੜੀਆਂ ਲਕਸ਼ਮੀ ਦਾ, ਮਾਰੋ ਤਾੜੀਆਂ।
ਮਾਰਤੀ ਛਾਲ, ਮਾਰ ਦਿਓ ਤਾੜੀਆਂ ਮੇਰੇ ਵੀਰੋ। ਆਓ ਜਾਂਦਾ ਸ਼ੂਕ ਦਾ। ਵਾਹ ਸੁੱਖਿਆ, ਵਾਹ ਕਿਸਮਤ ਦਿਆ ਬਲੀਆ, ਰਿੱਝੀ ਖੀਰ ਤੇ ਬਣ ਗਿਆ ਦਲੀਆ। ਹੁਣ ਕਹਿੰਦੇ ਮਿਲਦਾ ਹੋਇਆ ਤਾਂ ਵੱਡਾ ਤਜਰਬਾ। ਵਾਹ ਉਹ ਵੱਡੀ ਤਕਦੀਰੇ, ਬੀਜੀਆਂ ਭਿੰਡੀਆਂ ਦੇ ਉੱਗ ਪਏ ਖੀਰੇ। ਹੁਣ ਪਤਾ ਲੱਗਦਾ ਖੀਰੇ ਕਿਹਦੇ ਕਿਸਮਤ ਵਿੱਚ ਆਉਣਗੇ। ਲਾ ਵੱਡਾ ਸਤਕਾਰ ਐਨ ਬਿਲਕੁਲ ਅਸਮਾਨ ਨੂੰ ਛੂਹਣ ਵਾਲੀ ਗੱਲ ਕਰਦਾ। ਤਾੜੀਆਂ ਮਾਰੋ ਮੇਰੇ ਵੀਰੋ, ਤਾੜੀਆਂ ਦਿਓ ਪਿਆਰ ਟਰੈਕਟਰ ਨੂੰ। ਵਾਹ।
ਬੇ ਖੱਬੇ ਪਾਸੇ ਵਾਲੇ ਪਿੱਛੇ ਹੋ ਜਾਓ, ਖੱਬਾ ਪਾਸਾ ਵੇ, ਪਿੱਛੇ ਹੋ ਜਾਓ।
ਭਾਜੀ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਵਾਹ, ਪਤਾ ਲੱਗਦਾ।
ਸੁਖਵਿੰਦਰ ਸਿੰਘ ਜੀ ਬੌਬੀ ਭਾਜੀ, ਸਰਪੰਚ ਸਾਹਿਬ ਖੱਕੜ ਜੀ ਤੋਂ ਚੇਚੇ ਤੌਰ ਤੇ ਪਹੁੰਚੇ ਆ, ਧੰਨਵਾਦ ਹੈ ਸੁਖਵਿੰਦਰ ਸਿੰਘ ਜੀ ਬੌਬੀ, ਸਰਪੰਚ ਸਾਹਿਬ ਖੱਕੜ ਜੀ।
ਕਲੀ ਪਾ ਦਿਓ ਭਾਜੀ, ਕਲੀ ਪਾ ਦਿਓ, ਟਰੈਕਟਰ ਤਾਂ ਪਹੁੰਚ ਗਿਆ। ਕਲੀ ਪਾ ਦਿਓ ਭਰਾ ਜੀ, ਟਰੈਕਟਰ ਤਾਂ ਪਹੁੰਚ ਗਿਆ। ਅੱਜ ਪਤਾ ਲੱਗਦਾ ਆਦਮਪੁਰ ਅੱਡੇ ਤੋਂ ਜਹਾਜ਼ ਉੱਡਿਆ ਤੇ ਜਗਤਪੁਰ ਜੱਟਾਂ ਦੇ ਵਿੱਚ ਪੁੱਜਣਾ, ਐਦਾਂ ਦਾ ਖੜਾਕਾ ਆਉਣ ਡਿਆ। ਆ ਮਾਰੋ ਤਾੜੀਆਂ ਮੇਰੇ ਵੀਰੋ, ਤਾੜੀਆਂ ਆਪ ਵੱਜਦੀਆਂ ਨੇ।
ਮੰਡੀ ਦਾ ਅੱਜ ਏਅਰਪੋਰਟ ਬਣ ਗਈ, ਜਗਤਪੁਰ ਜੱਟਾਂ ਦੀ ਮੰਡੀ ਦਾ ਏਅਰਪੋਰਟ ਬਣ ਗਈ ਅੱਜ, ਇੱਥੋਂ ਜਹਾਜ਼ ਉੱਡਣ ਲੱਗ ਪਏ। ਸਾਬਕਾ ਸਰਪੰਚ ਅਜੀਤ ਸਿੰਘ ਜੀ ਯਾਦਵ ਸਾਹਿਬ, ਇੱਥੇ ਮੰਡੀ ਜਿਹੜੀ ਅੱਜ ਏਅਰਪੋਰਟ ਬਣ ਗਈ ਆ।
ਕੀ ਕਰਦਾ ਤੁਹਾਡਾ ਯਾਰ, ਤੁਹਾਡਾ ਪਿਆਰ ਕੱਢਦੇ, ਤਾੜੀਆਂ ਮਾਰ ਦਿਓ,
ਮਾਰੋ ਤਾੜੀਆਂ, ਮਾਰੋ ਤਾੜੀਆਂ, ਮਾਰੋ ਤਾੜੀਆਂ, ਪਹੁੰਚ ਗਏ ਟਰੈਕਟਰ।
ਤਾੜੀਆਂ।
ਉਹ ਆਵਾਜ਼।